ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਆਪਣਾ ਵੀਰ ਗੁਰੀ ਸਿੱਧੂ। ਤੇ ਬਾਈ ਗਾਣਾ ਲਿਖਿਆ ਹੋਇਆ ਬਾਈ ਲੱਖੇ ਦਾ, ਪਿੰਡ ਸੇਖਵਾਂ ਤੋਂ। ਬਾਈ ਦੇ ਕਾਫੀ ਗਾਣੇ ਆਏ ਹੋਏ ਨੇ ਤੇ ਬਾਈ ਦਾ ਅਗਲਾ ਗਾਣਾ ਜਿਹੜਾ ਆਪਾਂ ਰਿਲੀਜ਼ ਕਰ ਰਹੇ ਹਾਂ ਥੋੜ੍ਹੇ ਦਿਨਾਂ ਤੱਕ, ਉਹ ਵੀ ਬਾਈ ਲੱਖੇ ਦਾ ਲਿਖਿਆ ਹੋਇਆ ਪਿੰਡ ਸੇਖਵਾਂ ਤੋਂ। ਤੇ ਅੱਜ ਇੱਕ ਬਾਈ ਸੁਣਾਉਂਦੇ ਆ ਤੁਹਾਨੂੰ ਘੈਂਟ ਗਾਣਾ, ਬੜਾ ਵਧੀਆ ਲਿਖਿਆ ਬਾਈ ਨੇ ਤੇ ਦਿਲ ਕੀਤਾ। ਕਮੈਂਟਾਂ ਨਾਲ ਦੱਸਿਓ ਬਾਈ ਗਾਣਾ ਕਿਵੇਂ ਲੱਗਾ, ਹਨਾ। ਹੋ ਤੇਰੀ ਮੇਰੀ ਜੋੜੀ ਕੋਈ ਨਹੀਂ ਨਿੰਦ ਸਕਦਾ, ਮੈਥੋਂ ਬਿਨਾਂ ਤੇਰੇ ਪਾ ਨੀ ਕੋਈ ਰਿੰਗ ਸਕਦਾ। ਹੋ ਤੇਰੀ ਮੇਰੀ ਜੋੜੀ ਕੋਈ ਨਹੀਂ ਨਿੰਦ ਸਕਦਾ, ਮੈਥੋਂ ਬਿਨਾਂ ਤੇਰੇ ਪਾ ਨੀ ਕੋਈ ਰਿੰਗ ਸਕਦਾ। ਹੋ ਦਿੰਦੇ ਨੇ ਵਧਾਈਆਂ ਮੈਨੂੰ ਯਾਰ ਮੇਰੇ ਸਾਰੇ, ਹੋ ਦਿੰਦੇ ਨੇ ਵਧਾਈਆਂ ਮੈਨੂੰ ਯਾਰ ਮੇਰੇ ਸਾਰੇ, ਉਹ ਸਾਂਵਲਾ ਜਿਹਾ ਗੱਭਰੂ ਦਾ ਰੰਗ ਐ। ਨੀ ਹੁੱਬ ਹੁੱਬ ਬੇਬੇ ਤੇਰੀ ਆਖਿਆ ਕਰੂਗੀ, ਸਾਡਾ ਤਾਂ ਪ੍ਰਾਹੁਣਾ ਜਮਾਂ ਬੰਬ ਐ। ਨੀ ਹੁੱਬ ਹੁੱਬ ਬੇਬੇ ਤੇਰੀ ਆਖਿਆ ਕਰੂਗੀ, ਸਾਡਾ ਤਾਂ ਪ੍ਰਾਹੁਣਾ ਜਮਾਂ ਬੰਬ ਐ। ਦੋਸਤੋ, ਕਮੈਂਟਾਂ ਨਾਲ ਦੱਸਿਓ ਕਿਵੇਂ ਲੱਗਿਆ ਗਾਣਾ, ਤੇ ਜੇ ਬਈ ਚੰਗਾ ਲੱਗਿਆ ਤੇ ਗਾਣਾ ਵੱਧ ਤੋਂ ਵੱਧ ਸ਼ੇਅਰ ਕਰੋ। ਤੁਹਾਡਾ ਆਪਣਾ ਵੀਰ ਗੁਰੀ ਸਿੱਧੂ।